ਬਾਈ ਜੀ, ਪਿੰਡ ਵਾਲਿਆਂ ਨੇ ਆਹ ਦੇਖ ਲਓ, ਬਹੁਤ ਵਧੀਆ ਕੰਮ ਕੀਤਾ। ਪਿਛਲੇ ਦਿਨਾਂ ਦੇ ਵਿੱਚ ਚੀਮੇ ਕਲਾਂ ਤੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿਹਦੇ ਵਿੱਚ ਇੱਕ ਨਿਹੰਗ ਸਿੰਘ ਇੱਕ ਪੋਸਟਰ ਲਈ ਖੜ੍ਹਾ ਸੀ, ਜਿਹਤੇ ਸੰਤਾਂ ਦੀ ਤੇ ਸ਼ਹੀਦ ਸਿੰਘਾਂ ਦੀ ਫੋਟੋ ਸੀ, ਨਾਲ ਅਕਾਲ ਤਖਤ ਸਾਹਿਬ ਦੀ ਫੋਟੋ ਬਣੀ ਹੋਈ ਸੀ। ਤੇ ਕੁਛ ਮੂਰਖਮਤੀ ਲੋਕ ਥੜੇ ਤੇ ਵਿਛਾ ਕੇ ਉਹਨੂੰ ਤੇ ਉੱਪਰ ਬੈਠ ਕੇ ਤਾਸ਼ਾਂ ਖੇਲਦੇ ਸੀ। ਉਸੇ ਥੜੇ ਤੇ ਉਹ ਪੋਸਟਰ ਵਿਛਿਆ ਹੋਇਆ ਸੀ ਤੇ ਤਾਸ਼ਾਂ ਖੇਲਦੇ ਸੀ, ਨਾਲ ਨਾਲ ਬੀੜੀਆਂ ਸਿਗਰਟਾਂ ਪੀਂਦੇ ਸੀ ਤੇ ਨਾਲੇ ਕੱਢਦੇ ਸੀ ਗਾਲਾਂ। ਤੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ, ਜਿਹਦੇ ਵਿੱਚ ਨਿਹੰਗ ਸਿੰਘ ਨੇ ਪੂਰਾ ਵਿਰੋਧ ਕੀਤਾ ਤੇ ਇਹ ਜਿਹੜੇ ਗੰਦੇ ਮੂਰਖ ਲੋਕ ਸੀ ਇਸ ਥੜੇ ਤੇ ਬਹਿ ਕੇ ਤਾਸ਼ਾਂ ਖੇਲਦੇ, ਉਹਨਾਂ ਨੇ ਨਿਹੰਗ ਸਿੰਘ ਨਾਲ ਹੱਥੋਂ ਪਾਈ ਵੀ ਕੀਤੀ, ਉਹਨੂੰ ਮਾੜਾ ਚੰਗਾ ਵੀ ਕਿਹਾ ਤੇ ਪਿੰਡੋਂ ਦੌੜਾਇਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਆਹ ਜਿਹੜੇ ਨੌਜਵਾਨ ਪਿੰਡ ਦੇ ਆ, ਹੋਰ ਸੱਜਣ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਆ, ਮੋਹਤਬਾਰ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਉਹ ਥੜਾ ਹੀ ਪੱਟਤਾ, ਮੇਨ ਗੇਟ ਦੇ ਨਾਲ ਬਿਲਕੁਲ ਥੜਾ ਸੀ। ਤੇ ਮੈਂ ਕਿਹਾ ਜੀ, ਚੜ੍ਹਦੀ ਕਲਾ ਵਾਲਾ ਕੰਮ ਕਰਤਾ ਇਹਨਾਂ ਨੇ। ਇਹੋ ਜਿਹੇ ਜਿਹੜੇ ਪਿੰਡਾਂ 'ਚ ਫੈਸਲੇ ਸਹੀ ਲੈਣ ਵਾਲੇ ਲੋਕ ਹੋਣ ਨਾ, ਤਾਂ ਆਪਾਂ ਕਦੀ ਵੀ ਸਿੱਖੀ ਤੋਂ ਨਹੀਂ ਦੂਰ ਹੋ ਸਕਦੇ। ਸੋ ਵਧਾਈ ਦੇ ਪਾਤਰ ਹੈ ਲੋਕ ਜਿਨ੍ਹਾਂ ਨੇ, ਵੀਰਾਂ ਨੇ ਇਹ ਥੜਾ ਹੀ ਪੱਟਤਾ, ਜਿੱਥੇ ਇੰਨੀ ਵੱਡੀ ਕੁਰਹਿਤ ਹੋਈ। ਸਾਡੇ ਸ਼ਹੀਦਾਂ ਦੀਆਂ ਫੋਟੋਆਂ, sant jarnail singh ਭਿੰਡਰਾਂਵਾਲਾ ਦੀ ਫੋਟੋ, ਤੇ ਜਿਹਨੂੰ ਅਸੀਂ ਸਾਡੀ ਸਰਬ ਉੱਤਮ ਸੰਸਥਾ, ਸਰਵਉੱਚ ਸੰਸਥਾ ਕਹਿੰਦੇ ਹਾਂ, ਅਕਾਲ ਤਖਤ ਸਾਹਿਬ, ਉਹਦੀ ਫੋਟੋ ਦੀ ਬੇਅਦਬੀ ਹੋਈ ਸੀ। ਸੋ ਬਹੁਤ ਵਧੀਆ ਬਾਈ ਦੱਸ ਰਿਹਾ, ਸੁਣਦੇ ਬਾਈ ਦੀ ਗੱਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸੰਗਤ ਤੱਕ ਵੀ ਇਹ ਸਾਰੀ ਵੀਡੀਓ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਤੋਂ ਕੇ ਜ਼ਿਲ੍ਹਾ ਯੂਥ ਪ੍ਰਧਾਨ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਜਗਜੀਤ ਸਿੰਘ ਮਾਨ। ਜਿਹੜਾ ਪਿਛਲੇ ਦਿਨੀ ਮੁੱਦਾ ਆਇਆ ਸੀਗਾ ਕਿ ਚੀਮਿਆਂ ਦੇ ਮੇਨ ਗੁਰੂ ਘਰ ਦੇ ਵਿੱਚ ਬਾਹਰ ਜਮਾਂ ਗੇਟ ਦੇ ਬਾਹਰ ਜਿਹੜੀ ਤੇ ਤਾਸ਼ ਖੇਡੀ ਜਾਂਦੀ ਸੀ ਬਜ਼ੁਰਗਾਂ ਵੱਲੋਂ, ਤੇ ਇਹਨਾਂ ਨੇ ਕੀ ਕੀਤਾ ਕਿ ਸੰਤਾਂ ਦਾ ਪੋਸਟਰ ਲੱਗਿਆ ਸੀਗਾ ਤੇ ਸ਼ਹੀਦ ਸਿੰਘਾਂ ਦਾ ਤੇ ਅਕਾਲ ਤਖਤ ਸਾਹਿਬ ਦਾ, ਇਹਨਾਂ ਨੇ ਉਹ ਪੁੱਠਾ ਵਿਛਾ ਕੇ ਉਹਦੇ ਉੱਤੇ ਤਾਸ਼ ਖੇਡਣੀ ਸ਼ੁਰੂ ਕਰ ਦਿੱਤੀ। ਤੇ ਉਸ ਤੋਂ ਬਾਅਦ ਉੱਥੇ ਇੱਕ ਸਿੰਘ ਨੇ ਦੇਖਿਆ ਤਾਂ ਉਹਨੇ ਵਿਰੋਧ ਕੀਤਾ, ਇਹਨਾਂ ਨੇ ਉਹਨੂੰ ਕੁੱਟਿਆ ਤੇ ਉਹਦਾ ਵਿਰੋਧ ਕਰਨ ਤੋਂ ਬਾਅਦ ਉਹਨੂੰ ਇੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਸੋਸ਼ਲ ਮੀਡੀਆ ਤੇ ਮੁੱਦਾ ਗਿਆ, ਉਸ ਤੋਂ ਬਾਅਦ ਇੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਆਏ, ਉਹਨਾਂ ਨੇ ਸਭ ਕੁਝ ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਇੱਥੇ ਬਰੋਟੇ ਦੇ ਥੱਲੇ ਬਹਿ ਕੇ ਬੀੜੀਆਂ, ਸਿਗਰਟਾਂ ਤੇ ਗਾਲਾਂ ਜਿਹੜੀਆਂ ਕੱਢੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਮੇਨ ਗੇਟ ਹੈ ਜੀ ਗੁਰੂ ਘਰ ਦਾ, ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਇਹ ਜਿਹੜਾ ਸਕੂਲ ਨੂੰ ਗੇਟ ਲੰਘਦਾ ਹੈ, ਕੁੜੀਆਂ ਦਾ ਜਿਹੜਾ ਹੈ, ਸਾਡੀਆਂ ਭੈਣਾਂ ਦਾ ਇੱਧਰ ਸਕੂਲ ਹੈ, ਇਹ ਇੱਧਰੋਂ ਦੀ ਸਾਡੀਆਂ ਭੈਣਾਂ ਲੰਘਦੀਆਂ ਨੇ। ਇਹ ਇੱਥੇ ਜਦੋਂ ਸੀਪਾਂ ਖੇਡਦੇ ਨੇ, ਤਾਸ਼ ਖੇਡਦੇ ਨੇ, ਫਿਰ ਇੱਕ ਦੂਜੇ ਨੂੰ ਇਹ ਗਾਲਾਂ ਕੱਢਦੇ ਨੇ, ਜਿਹੜੀਆਂ ਅਸੀਂ ਇਹ ਕੈਮਰੇ 'ਚ ਨਹੀਂ ਦੱਸ ਸਕਦੇ ਇੱਕ ਦੂਜੇ ਨੂੰ। ਤੇ ਇੱਥੋਂ ਜਿਹੜੇ ਦੁਕਾਨਦਾਰ ਨੇ ਉਹ ਵੀ ਇਹ ਚੀਜ਼ ਕਹਿੰਦੇ ਨੇ ਵੀ ਇੱਥੇ ਇਹ ਗਾਲਾਂ ਕੱਢਦੇ ਨੇ ਬਹੁਤ ਜ਼ਿਆਦਾ। ਇਸ ਕਰਕੇ ਸੰਮਤੀ ਨਾਲ ਸਾਰਾ ਇੱਥੋਂ ਪੱਟਿਆ ਜੀ। ਤੇ ਇੰਨਾ ਹੀ ਕਹਿਣਾ, ਖਿਮਾ ਚਾਹਾਂ, ਵਾਹਿਗੁਰੂ ਜੀ ਕਾ ਖਾਲਸਾ।
ਇਹਨਾਂ ਨੇ ਖੜਦੇ ਨੇ, ਆਪਾਂ ਛੋਟੇ ਨਹੀਂ ਖੜਦੇ।